ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਬਈ? ਉਮੀਦ ਕਰਦਾ ਸਾਰੇ ਭਰਾ ਵਧੀਆ ਹੋਣਗੇ। ਤੇ ਆਹ ਬਾਈ ਕਬੂਤਰੀ।
ਆਹ ਉੱਡੀ ਸੀ ਅੱਜ ਆਪਣੀ ਬਈ, ਉਹ ਸੂਰਜ ਸਰ ਦੇ ਨਾਂ ਤੇ, ਆਹ ਮੁੰਡੇ ਦੇ ਤੇ ਆਹ ਮੁੰਡੇ ਦੇ ਘਰੋਂ ਆ ਜੀ ਇਹ।
ਸਹੀ ਆ ਬਾਈ।
ਇਹਨਾਂ ਦੇ ਇਕੱਠੇ ਰੱਖੇ ਹੋਏ ਆ।
ਸਹੀ ਆ ਭਰਾ।
ਤੇ ਇਹਦੇ ਨਾਲ ਉਤਲੀਆਂ ਕੰਨੀਆਂ ਆਉਂਦੀਆਂ ਸੀ ਹਜੇ।
ਆਹ ਦੇਖੋ ਬਾਈ ਜਾਨਵਰ।
ਹਾਂ।
ਆਹ ਕਬੂਤਰੀ ਦੀਆਂ ਹਜੇ ਕੰਨੀਆਂ ਵੀ ਪੂਰੀਆਂ ਨਹੀਂ ਆਈਆਂ।
ਸੀ, ਬਸ ਆਪਾਂ ਉਵੇਂ ਕਰਕੇ ਫਿੱਟ ਜੀ ਛੱਡਤੀ ਬਾਬਾ।
ਸਹੀ ਆ ਭਰਾ।
ਆਹ ਤੇ ਇੱਧਰਲੀ ਤਾਂ ਆਉਂਦੀ ਨਹੀਂ, ਇੱਕ ਕੰਨੀ ਆਉਂਦੀ ਨਹੀਂ।
ਬਹੁਤ ਬਹੁਤ ਮੁਬਾਰਕਾਂ ਬਾਈ। ਅੱਛਾ, ਇਹ ਆਈ ਹੋਈ ਨਹੀਂ, ਚੜ੍ਹੀ ਹੋਈ ਨਹੀਂ ਨਾਲ?
ਪੱਕੀ ਨਹੀਂ ਚੜ੍ਹੀ ਨਹੀਂ।
ਆਹ ਦੇਖੋ।
ਇੱਕ ਪਾਸੇ ਇਹਦੇ 19 ਫਰ ਆ ਗਏ। ਅੱਛਾ। ਤੇ ਇੱਧਰ ਮਤਲਬ 20 ਹੋਣ ਵਾਲੇ ਆ।
ਵਾਹ ਜੀ ਵਾਹ। ਚਲੋ ਬਾਈ, ਬਹੁਤ ਬਹੁਤ ਮੁਬਾਰਕਾਂ ਭਰਾਵਾਂ ਨੂੰ, ਵਧਾਈਆਂ। ਤੇ ਇਸੇ ਤਰ੍ਹਾਂ ਹੀ ਬਾਈ ਜਿਹੜੇ ਬੰਦੇ ਮਿਹਨਤ ਕਰਦੇ ਆ ਬਾਜ਼ੀਆਂ ਜਿੱਤਦੇ ਰਹਿਣ। ਤੇ ਇਹ ਬਖਤਗੜ੍ਹ ਬਾਜੀ ਦਾ ਰਿਜ਼ਲਟ ਸੀ ਬਾਈ, 2200 ਨੂੰ 74 ਕਬੂਤਰ ਉੱਡੇ ਸੀਗੇ ਤੇ ਜਿਨ੍ਹਾਂ ਦੇ ਵਿੱਚੋਂ 30-31 ਕਬੂਤਰਾਂ ਨੇ ਟਾਈਮ ਕੀਤਾ। ਤੇ ਦੱਸਿਓ ਭਰਾ, ਜਾਨਵਰ ਕਿਵੇਂ ਲੱਗਿਆ? ਕਬੂਤਰੀ ਬਿਨਾਂ ਕੰਨੀਆਂ ਤੋਂ ਬਾਜੀ ਜਿੱਤੀ ਹੈ ਬਾਈ, ਬਹੁਤ ਸੋਹਣਾ ਉੱਡੀ ਹੈ ਕਬੂਤਰੀ, ਟਾਂਗੀ ਚੜ੍ਹੀ ਹੈ ਬਾਈ। ਸੈੱਟ ਬੈਠੀ ਹੈ ਬਾਈ ਇਹ, ਬਹੁਤ ਚੰਗੀ ਕਬੂਤਰੀ। ਇੱਕ ਮਿੰਟ ਦਿਖਾਈਂ ਅੱਖਾਂ।
ਆ ਵੀ ਛੱਟਣ ਲੱਗ ਗਈ ਸੀ ਅੰਦਰ ਲਗਾ ਕੇ।
ਅੱਛਾ, ਪੱਟ ਕੇ ਨਹੀਂ ਸਾਰ ਕਰੀਏ?
ਨਾ, ਐਂ ਬਸ। ਊਈਂ ਇਹ ਤਾਂ ਛੱਡਣੀ ਨਹੀਂ ਸੀ।
ਆਪ ਹੀ ਸਾਰਾ ਕੀ ਛੱਡ ਗਈ, ਸਹੀ ਆ।
ਐ ਵੀ ਕਹਿੰਦੇ ਹੁੰਦੇ।
ਹਾਂ।
ਸਬੱਬ ਬਣ ਗਿਆ ਜੀ ਸਾਡਾ।
ਸਹੀ ਆ ਬਾਈ, ਸਹੀ ਆ। ਚਲੋ ਬਾਈ।
ਉਰੇ ਲਿਆ ਉਹਨਾਂ ਦਾ, ਆਪਣੇ ਮਿੱਤਰਾਂ ਦਾ, ਉੱਗੋ ਵਾਲਿਆਂ ਦਾ। ਠੀਕ ਆ। ਕੱਢੋ ਸਦਰੀ ਕੱਢ।
ਹਾਂ ਯੁਵਰਾਜ, ਯੁਵਰਾਜ। ਯੁਵਰਾਜ ਨੂੰ ਵਿਆਹ ਜਨਾ ਦਾ ਚੜ੍ਹ ਗਿਆ ਬਾਈ, ਪਹਿਲੀ ਵਾਰੀ ਬਾਜੀ ਜਿੱਤਿਆ। ਇਹ ਬਾਈ ਬਖਤਗੜ੍ਹ ਬਾਜੀ ਦੀ ਵੀਡੀਓ ਬਾਈ। ਤੇ ਕਬੂਤਰ ਬਾਈ 74 ਉੱਡੇ ਸੀਗੇ 2200 ਮੁੱਢ ਨੂੰ, ਤੇ ਜਿਨ੍ਹਾਂ ਵਿੱਚੋਂ 31 ਕਬੂਤਰਾਂ ਨੇ ਟਾਈਮ ਕਰਤਾ ਬਾਈ। ਬਾਜੀ ਵਧੀਆ ਹੋਈ ਆ ਬਾਈ, ਬਾਈਆਂ ਦੇ ਕਬੂਤਰ ਨਹੀਂ ਹੋਣੇ, ਮੌਸਮ ਤੁਹਾਨੂੰ ਪਤਾ ਬਾਈ ਠੰਡਾ, ਤੇ ਬਾਈਆਂ ਨੇ ਰਾਇ ਕਰਕੇ ਕਬੂਤਰ ਲਾਹ ਲਏ ਬਾਈ, ਲਾਹੁਣ ਲੱਗ ਗਏ ਬਾਈ।